ਉਹਦੇ ਗਲ ਚ ਭਾਈ ਰੱਸਾ ਜੇ ਖਾਲੀ ਨਿਕਲੇ।
ਬਾਰਾਂ ਹਜ਼ਾਰ ਰੁਪਏ ਬੱਕਰੀ ਦੀ ਵੀਰੇ, ਪੈਸੇ ਵਾਪਸ ਦਵਾਂਗੇ, ਵੀਡੀਓ ਦੇ ਵਿੱਚ ਕਹਿੰਦੇ ਆ ਜਿੰਨੇ ਲੈ ਕੇ ਜਾਏਗਾ, ਠੀਕ ਹੈ ਨਾ?
ਆਜ ਤੋਂ ਇਹ ਤੋਂ ਨਹੀਂ, ਇਹ ਵੀਡੀਓ ਅੱਜ ਦੀ ਤਰੀਕ, ਅੱਜ ਦਾ ਦਿਨ, ਅੱਜ ਦਾ ਸਾਲ ਪਾ ਲੈ।
ਹਾਂ ਹਾਂ ਵੀਰੇ, ਲੈ ਜਾ ਲੈ ਜਾ ਵੀਰੇ, ਲੈ ਜਾ ਲੈ ਜਾ।
ਫੜਾ ਦੇ ਹੱਥ ਪਾ ਕੇ ਬਈ। ਦੇਖ ਲੈ ਦੰਦ ਦਾ ਦੇ ਲੈ ਬਈ ਤੂੰ।
ਦੇਖ ਕੇ ਇਹ ਬਾਈ ਤਾਂ ਬਾਕੀ ਕਰ ਲੋ ਤਸੱਲੀ।
ਛਿੱਗੀ ਕੀ ਮੰਗਦੇ ਹੋ ਬਈ?
ਕੀ ਮੰਗਿਆ ਭਾਈ ਸੋਨੇ? ਪਹਿਲਾਂ ਮੈਂ ਕੁਛ ਹੋਰ ਮੰਗ ਲਾਂ, ਫਿਰ ਔਖਾ ਹੋ ਜਾਣਾ।
ਨਹੀਂ, ਅਸੀਂ ਸੱਠ ਹਜ਼ਾਰ ਮੰਗਿਆ ਤੇ ਯਾਰ ਖੀਰੀ।
ਗੱਬਣਾ ਫੰਡਰਾ, ਗੱਬਣਾ ਫੰਡਰਾ।
ਜੋੜੀਆਂ ਦਾ ਸੱਠ ਹਜ਼ਾਰ ਰੁਪਇਆ ਮੰਗਿਆ ਜੀ। ਗੱਬਣਾ ਜੀ, ਗੱਬਣਾ ਹੋਈਆਂ ਵੀ ਨੇ ਜੀ।
ਕਿਉਂ ਭਾਈ?
ਵੀ ਇਹ ਜਿਹੜੀ ਗਰੰਟੀ ਹੋਵੇ ਨਾ ਬਾਈ, ਕੱਲ ਨੂੰ ਫੰਡਰਾ ਨਿਕਲੇ ਆਉਣੀ ਗੱਲ।
ਵੀਰੇ ਗਰੰਟੀ ਆ ਗੱਬਣ ਦੀ, ਇਹਦੀ ਤਾਂ ਫੁੱਲ ਗਰੰਟੀ।
ਨਹੀਂ ਨਹੀਂ ਬਾਈ।
ਇਹਦੀ ਘੱਟ ਗਈ, ਇਹਦੀ ਲੱਗੀ ਹੋਈ ਆ, ਇਹਦੀ ਦੀ ਗਰੰਟੀ ਹੈਗੀ, ਲੱਗੀ ਹੋਈ ਆ, ਤੇਰੇ ਕਰਮਾਂ ਨਿਕਲਿਆ ਵੇ ਹੈਗੀ ਗੱਲ ਸੱਚੀ ਗੱਲ ਦਾ।
ਤੇਰੀ
ਚੱਲ ਤੂੰ ਛੱਡ ਗੱਲਾਂ ਸਾਰੀਆਂ, ਇਹਦੀ ਇੱਕ ਦੀ ਗਾਰੰਟੀ ਹੈਗੀ ਐ,
ਹਾਂ, ਇਹਦੀ ਗਰੰਟੀ ਹੈ, ਲੱਗੀ ਹੋਈ ਇਹ ਵੀ ਆ, ਦੁੱਧੋਂ ਹਟੀ ਵੀ ਆ ਰਾਜੂ ਵੀ ਲੱਗੀ ਹੋਈ ਹੈਗੀ, ਜਣੀ ਦਾ ਪੂਰੀ ਸੋਹਣੀ ਹੈਗੀ ਯਾਰ, ਇਹ ਪੂਰੀ ਸੋਹ ਆ।
ਪਰ ਯਾਰ ਆ ਪਰ ਇਹਨੂੰ ਛੱਡ।
ਇਹਨੂੰ ਛੱਡ ਦੇ, ਚਿੱਤ ਨਾ ਘਬਰਾ।
ਹੋਰ ਪਾ ਲਾ ਫਿਰ, ਹੋਰ ਪਾ ਲਾ, ਹੋਰ ਪਾ ਲਾ,
ਆ ਤਾਂ ਪੱਥਰ ਸਾਲੀ ਕੋਕਾ ਪੀਸੀ ਹੈ ਯਾਰ।
ਉਹ ਪਾ ਲਾ, ਉਹ ਪਾ ਲਾ, ਆਹ ਪਾ ਲਾ, ਆਹ ਫੜ ਕੇ ਆਹ ਦੇਖ ਲੈ, ਆ ਵੀ ਲੱਗੀ ਹੋਈ ਆ ਪੱਠ, ਨਾਲੇ ਦੋ ਦੰਦੇ ਆ ਲੈ ਦੇਖ, ਆ ਦੇਖ ਦੋ ਦੰਦੇ ਆ ਨਾਲੇ ਲੈ, ਆ ਪਾ ਲਾ।
ਨਹੀਂ ਯਾਰ, ਹਾਂ ਇਹ ਲੋ, ਹਾਂ ਇਹ ਇਹ ਪਾ, ਇਹ ਪਾ, ਹਾਂ ਦੋਵਾਂ।
ਬਾਕੀ ਆ ਗੱਬਣਾ ਨੇ ਯਾਰ, ਆਹ ਵਾਲੀਆਂ ਨੇ।
ਓਏ ਛੱਡ ਯਾਰ, ਇਹਦੇ ਕੈ ਰੁਪਈਏ ਨੇ ਹੁਣ ਇਹਦੇ?
ਇਹ ਜੋੜੀ ਦੇ ਮ- ਮੁੱਲ ਤਾਂ ਸੇਮ ਆ, ਸੱਠ ਹਜ਼ਾਰ ਰੁਪਈਆ।
ਹਾਂ,
ਸੱਠ ਜੋੜੀ ਦਾ।
ਹਾਂ ਜੋੜੀ, ਹਾਂ ਦੋ ਦੋ ਦੰਦ ਪੱਠਾ ਨੇ ਜੀ।
ਆ ਛੱਡ ਯਾਰ ਬਾਬਾ, ਤੂੰ ਇਹਨੂੰ ਵੀ ਛੱਡ, ਆਹੀ ਕਰ।
ਲੋਹੀ,
ਹਾਂ ਲੋਹੀ।
ਚਲੋ ਲੋਹੀ ਦੀ ਪਾ ਲਓ ਜੀ,
ਹਾਂ ਲੋਹੀ ਦਾ ਤੀਹ ਹਜ਼ਾਰ ਮੰਗਦਾ ਹੈ।
ਉਹ ਲੋਹੀ ਪਾ ਲਾ, ਉਹ ਦੇਖ ਸੁਣਨੇ ਵਾਲੀ।
ਬਸ ਛੱਡ ਬਾਈ ਆਹੀ।
ਚੱਲ ਇੱਕੇ ਲੈ ਲੈ ਯਾਰ।
ਉਹ ਲੋਹੀ ਦਾ ਮੰਗਦਾ ਤੀਹ ਹਜ਼ਾਰ।
ਇਹਦਾ
ਹਾਂ
ਹਾਂ ਜੀ ਹਾਂ,
ਇਹਦੀ ਗਾਰੰਟੀ।
ਗਰੰਟੀ ਆ ਵੀਰੇ ਗੱਬਣ ਦੀ, ਦੱਸੇ ਰਹੀ ਆ ਰਾਜੂ, ਤੈਨੂੰ ਵੀ ਦੱਸੇ ਰਹੀ ਆ ਪੱਠ।
ਪਿੰਡ ਕਿਹੜਾ ਤੇਰਾ?
ਪਿੰਡ ਦੰਦਰਾਲਾ ਖਰੋੜ।
ਦੰਦਰਾਲਾ ਖਰੋੜ।
ਹੂੰ ਹੂੰ।
ਦੰਦਰਾਲਾ ਹੈ।
ਪੈ ਵੀ ਫਿਰ ਇਹਦੇ।
ਉਹ ਇਹ ਤਾਂ ਫੋੜਾ ਫੁਣਸੀ ਹੋ ਕੇ ਫੁੱਟ ਜਾਂਦੀ ਆ, ਫੁੱਟ ਗਈ ਰਸੌਲੀ ਆਪੇ ਸੁੱਕ ਜੂ ਚਾਰ ਦਿਨਾਂ ਨੂੰ।
ਇਹ ਤਾਂ ਹੋ ਗਈ, ਇਹਦਾ ਨਾ ਵਹਿਮ ਕਰ ਵੀਰੇ, ਤਾਂ ਹੋ ਜਾਂਦੀਆਂ ਨੇ ਯਾਰ।
ਇਹਦਾ ਵਹਿਮ ਨਾ ਕਰ, ਆਪਣੇ ਕਿਹੜਾ ਹੁੰਦੇ ਨਹੀਂ ਗੜ, ਵੀਹ ਵਾਰੀ ਹੁੰਦੇ ਨੇ ਬੰਦਿਆਂ ਦੇ, ਫਿਰ ਕਿਹੜਾ ਬੰਦਾ ਮਰ ਜਾਂਦਾ, ਆਪੇ ਸੁੱਕ ਸੱਕ ਜਾਂਦੇ ਨੇ।
ਨਾ ਬਾਬਾ
ਤੇਰੀ ਸਲਾਹ ਨਾ ਲਾਵਾਂ ਆਪਦੀ ਨਾ ਹੋ
ਆ ਜਾ
ਆਪਣੀ ਬਈ ਇੱਧਰ ਨੂੰ ਆ ਜਾ, ਉੱਠ ਚ ਮੇਰੇ ਕੰਨ 'ਚ ਹੀ ਦੱਸ ਦੀ।
ਹੂੰ।
ਲਿਆ ਬੱਕਰੀ ਫੜ ਕੇ। ਆਹ ਹੈ ਬਾਈ ਬੱਕਰੀ, ਕਿੱਧਰ ਹੈ ਤੂੰ?
ਮੈਂ ਹਾਂ ਹਾਂ
ਕਿੱਧਰ ਹੈ ਤੇਰੇ ਨਾਲ ਦਾ ਉਹ? ਓਏ ਰਹਿ ਬਣਾ ਲਿਆ ਕਰੋ, ਇਕੱਠੇ ਹੋ ਕੇ ਤਾਂ ਆ ਜਾਂਦੇ ਹੋ। ਇਹ ਮੇਰਾ ਦੋਸਤ ਹੈ, ਚੱਲ ਚੱਲੀਏ ਪਟਿਆਲੇ, ਦੋਸਤ ਬਣ ਕੇ ਆ ਜਾਂਦੇ ਹੋ, ਫਿਰ ਦੋਸਤਾਂ ਦੀ ਫਿੱਕ ਵੀ ਪੈਂਦੀ ਦੇਖੀ ਐ ਮੈਂ ਗੱਲੋਂ। ਤੈਂ ਨਹੀਂ ਭੈਣ ਦਾ ਯਾਰ ਦੇਖੀ ਓਏ, ਉਹ ਤੈਂ ਨਹੀਂ ਦੇਖੀ, ਮੈਨੂੰ ਮੈਨੂੰ ਸਾਂਝੀ ਲੈਂਦੇ ਹੋ ਔਰ ਆਪ ਚ ਨਾ ਲੜ ਪਿਓ। ਇੱਕ ਗੱਲ ਤੋਂ ਤਾਂ ਦੋ ਗੱਲਾਂ ਹੋ ਜਾਂਦੀਆਂ ਨੇ ਪਿੱਛੋਂ।
ਕੀ ਆ ਬਾਬਾ, ਕੋਈ ਗੱਲ ਜਿਹੜੀ ਗੱਲ ਕਹਿ ਤੈਨੂੰ ਉਹੀ ਆ ਬਸ।
ਇਹਦਾ ਤੇਰਾਂ ਹਜ਼ਾਰ ਰੁਪਇਆ ਮੰਗਿਆ ਵੀਰੇ ਜੋੜੀ ਦਾ।
ਵੀ ਤੂੰ ਵੀ ਰਾਇ ਤਾਂ ਕਰ ਲੈ।
ਠੀਕ ਉਹੀ ਗੱਲ ਕਹੀ।
ਓਏ ਦੰਗਾਲੇ ਵਾਲੇ ਕਾਲੇ ਪੁਰਾ ਜਾ, ਕਾਹਨੂੰ ਲਾਉਣਾ ਟਾਲੇ।
ਕਿਹੜੀ ਦਾ ਵੀਰੇ? ਹਾਂ ਜੀ ਹਾਂ, ਬੋਲੋ। ਹਾਂ ਜੀ ਬੋਲੋ।
ਇਹ ਬਾਈ ਕਹਿੰਦੇ ਨੇ ਤੇਰਾਂ ਹਜ਼ਾਰ ਦੀ ਦਵਾ। ਹੁਣ ਮੈਂ ਦੱਸ ਕਿੱਧਰ ਨੂੰ ਜਾਵਾਂ?
ਠੀਕ ਆ ਜੀ। ਨਾ ਠੀਕ ਆ ਜੀ, ਨਹੀਂ ਦੇਣੀ ਨਹੀਂ ਹੈਗੀ।
ਤੇਰਾਂ ਦੀ ਦੇਵੇਂਗਾ? ਹੋਰ ਕਿੱਥੇ ਦੇਵੇਂਗਾ?
ਬਸ ਹਜ਼ਾਰ ਪੰਦਰਾਂ ਸੌ ਦੀ ਉਹ ਐਡਾ ਉੱਲਾ ਨਹੀਂ ਹੈਗਾ ਜੀ ਇਹ ਚ। ਇਹ ਤਾਂ ਮੁੰਡਿਆਂ ਨੇ ਮੁੱਲ ਤੀਹ ਹਜ਼ਾਰ ਸੱਠ ਹਜ਼ਾਰ ਰੁਪਇਆ ਮੰਗੀ ਖੜਦੇ, ਮੈਂ ਤਾਂ ਕੱਲੀ ਦਾ ਪੈਂਤੀ ਹਜ਼ਾਰ ਮੰਗਦਾ, ਕੱਲੀ ਦਾ ਪੈਂਤੀ ਹਜ਼ਾਰ ਮੰਗਦੇ ਜੀ ਇਹਦਾ।
ਓਏ ਹਜੇ ਗੱਬਣ ਫੰਡਰ ਦਾ ਗੁਰੂਆ ਪਤਾ ਨਹੀਂ ਹੈ, ਕੀ ਪਤਾ ਹੁਣ।
ਹੈਗੀ ਜੀ ਗੱਬਣ, ਹੈਗੀ ਹੈਗੀ ਜੀ, ਜੇ ਨਾ ਹੁੰਦੀ ਫਿਰ ਦੱਸ ਦਿੰਦੇ ਆਪਾਂ ਵੀ ਹੈ ਨਹੀਂ।
ਅੱਛਾ
ਹੂੰ।
ਲੱਗਦੀ ਤਾਂ ਕੁਛ ਮੈਨੂੰ ਵੀ ਹੈ ਬਾਈ। ਧਰਮ ਨਾਲੇ ਸੂਟ ਢਿੱਲੀ ਛੱਡ ਗਈ। ਸਾਈ ਕੱਢ ਯਾਰ, ਅਸਲ ਵਿੱਚ ਤਾਂ ਨਜ਼ਾਰਾ ਫੇਰ ਤੇਰਾਂ ਤੁਰਾਂ ਦੀਆਂ ਤਾਂ ਝਾਕਾਂ ਛੱਡ ਦੇ। ਤੁਸੀਂ ਹੁਣ ਜਾਣ ਬੰਦੇ, ਤੁਹਾਨੂੰ ਪਤਾ ਨਹੀਂ ਹੈਗਾ ਜੇ ਮੁੱਲਾ ਤੇ ਸਾਨੂੰ ਬੱਕਰੀਆਂ ਵਾਲੇ ਅਸੀਂ ਸੱਟਾਂ ਝੱਲਦੇ ਆਂ ਵੀ ਇਹ ਸੱਟ ਕਿੱਥੇ ਕ ਲੱਗੂਗੀ। ਕਿਉਂ ਕਾਲੇ?
ਪਤਾ ਹੀ ਚੀਜ਼ ਦਾ ਪਤਾ ਹੀ ਹੁਣ।
ਲੈ ਇੱਧਰ ਆ ਜਾ,
ਹਾਂ ਬੋਲਦੇ ਬੋਲਦੇ ਰਾਜੂ।
ਛੱਡ ਸਾਰੀਆਂ ਗੱਲਾਂ।
ਹਾਂ ਹਾਂ ਬੋਲਦੇ ਬੋਲਦੇ।
ਪੱਠ ਪੰਦਰਾਂ ਹਜ਼ਾਰ ਦੀ ਦੇ।
ਨਹੀਂ ਰਾਜੂ, ਕਿਹੜੇ ਪੰਦਰਾਂ ਨੇ?
ਹੋਰ ਹੋਰ ਫਿਰ ਫਿਰ ਮੈਨੂੰ ਇੱਕੋ ਹੀ ਦੱਸ ਦੇ, ਐਦੂ ਘੱਟ ਦੇਣੀ
ਨਹੀਂ ਉਹ ਨਹੀਂ ਰਾਜੂ, ਮੇਰੀ ਗੱਲ ਸੁਣ, ਅਠਾਈ ਹਜ਼ਾਰ ਦੀ ਪੱਠ ਲੈ ਜਾ ਬਸ, ਸਾਨੂੰ ਚੱਕਰ ਛੱਡ ਸਾਰੀ।
ਕਿਉਂ ਬਾਈ?
ਰਾਜੂ ਉੱਥੇ ਨਹੀਂ ਬਣਨਾ ਆਪਣਾ, ਇਕੱਠੀਆਂ ਦਾ ਕੰਮ ਹੁੰਦਾ ਚਾਰ ਪੰਜ ਦਾ, ਫਿਰ ਉੱਥੇ ਕੀ ਫਾਇਦਾ ਪਾਉਂਦੇ ਜੇਠੀ ਪੱਠ ਕੱਢ ਕੇ ਕਰੇ,
ਕਿ ਵੇਚਦੇ ਮੈਂ ਕੀ ਕਹਿਣਾ।
ਨਾ ਲੈ ਦੋਨੇ ਵੀ ਲੈਂਦੇ, ਉਹ ਗੱਭਣੀ ਨਹੀਂ ਹੈਗੀ ਨਾਲ ਦੀ, ਤੂੰ ਆਹ ਗਾਰੰਟੀ ਲੈ ਲਾ ਉਹ ਲੈ ਲਾ।
ਉਹਦਾ ਕੀ ਫਾਇਦਾ ਵੀਰੇ? ਉਹ ਉਹ ਵੀ ਗੱਭਣਾ ਪੱਠ ਯਾਰ, ਤੈਨੂੰ ਉਹਦਾ ਕੀ ਫਾਇਦਾ ਯਾਰ?
ਉਹ ਭਰਾ ਯਾਰ, ਗੱਲ ਉੱਤੇ ਜਾ ਕੇ ਹੋਰ ਹੋ ਜਾਏ ਨਾ, ਫਿਰ ਉਦੋਂ ਔਖਾ ਹੋ ਜਾਂਦਾ।
ਚੱਲ ਤੂੰ ਯਾਰ ਕੱਲੀ ਲੈ ਜਾ, ਕੋਈ ਗੱਲ ਨਹੀਂ।
ਹੁਣ ਕੀ ਕਰਾਂ ਯਾਰ, ਇਹ ਸੁਲਝ ਗਿਆ।
ਆਪਾਂ ਇਹਦੀ ਵੀ ਤਸੱਲੀ ਕਰਕੇ ਰੇਟ ਲਾਈ ਜਾਂਦੇ, ਗੱਭਣ ਕਹਿਣਾ ਤੂੰ।
ਹੋ
ਹਾਂ
ਗੱਬਣਿਆ ਵੀਰੇ, ਫਿਰ ਤੈਨੂੰ ਕਹਿ ਤਾ
ਹਾਂ, ਫਿਰ ਉਹੀ ਗੱਲ
ਠੀਕ ਆ।
ਓਏ ਇੱਕੋ ਹੀ ਦੱਸ ਦਿਓ ਜੇ ਦੇਣੀ ਆ। ਓਏ ਦੱਸ ਦੇ ਪਰਾਂ
ਬਸ ਤੁਸੀਂ ਦੱਸ ਦਿਓ। ਹਾਂ ਤੁਸੀਂ ਦੱਸੋ ਨਾ, ਬਾਤ ਤੁਸੀਂ ਦੱਸਣਾ ਜੀ।
ਤੂੰ ਤਾਂ ਅਗਲੇ ਤੇ ਕੋਈ ਨੇੜੇ ਲਾ ਕੇ ਗੱਲ ਕਰ।
ਕਹੇ ਤਾਂ ਉਹੀ ਤਾਂ ਗੱਲ ਹੈ, ਇੱਕ ਤੈਨੂੰ ਵੀ ਪਤਾ ਪੱਠ ਕਹੀ ਜੀ ਆ।
ਕੀ ਦੇ। ਹੁਣ ਉਹ ਤਾਂ ਕੀ ਨੇੜੇ ਕਰੂੰਗਾ ਯਾਰ।
ਫਿਰ ਉਹ ਤਾਂ ਉਹਨਾਂ ਨੂੰ ਤਾਂ ਬਾਈਆਂ ਨੂੰ ਨਹੀਂ ਪਤਾ ਕੁਆਲਿਟੀ ਬਾਰੇ, ਪਤਾ ਕੁਆਲਿਟੀ ਬਾਰੇ ਸਾਰਾ ਬਾਕੀ।
ਸੋਲਾਂ ਦੀ ਦਿੰਨਾ, ਸਾਢੇ ਸੋਲਾਂ ਹੀ।
ਨਹੀਂ ਰਾਜੂ, ਨਹੀਂ ਹੋਣੀ ਰਾਜੂ ਇਹ।
ਹੁਣ ਕੀ ਕਰਾਂ ਰਾਮੂ?
ਹੂੰ, ਉਹਦਾ ਕੀ ਫਾਇਦਾ ਕਿ ਨਹੀਂ ਜੀ?
ਹੋ ਰਾਮੂ ਤੂੰ ਵੀ ਕਹਿ ਕੁਛ।
ਨਾ ਮੈਂ ਨਹੀਂ ਕਹਿੰਦਾ, ਤੂੰ ਹੀ ਕਰ ਬਾਬਾ ਕਰ ਰਿਹਾ।
ਸਤਾਰਾਂ ਦੀ ਦਿੰਨਾ।
ਨਹੀਂ ਰਾਜੂ ਨਹੀਂ, ਨਹੀਂ ਰਾਜੂ ਨਹੀਂ, ਰਾਜੂ ਨਹੀਂ, ਨਹੀਂ ਨਹੀਂ ਰਾਜੂ ਨਹੀਂ, ਮਾ ਨਹੀਂ ਨਹੀਂ ਨਾ ਕੋਈ ਨਾ ਵੀਰੇ, ਧੱਕਾ ਨਹੀਂ ਹੈਗਾ ਤੇਰੇ ਨਾਲ।
ਇਹ ਉਹਨਾਂ ਕਰ ਹੱਥ ਲੈ। ਅਠਾਰਾਂ ਹਜ਼ਾਰ ਦੀ ਹੋ ਗਈ, ਅਠਾਰਾਂ ਹਜ਼ਾਰ ਦੀ ਹੋ ਗਈ ਪੱਠ। ਮਹਿੰਗੀ ਐ ਚੇ ਮੰਦੀ ਐ। ਅਠਾਰਾਂ ਦੀ,
ਨਹੀਂ ਰਾਜੂ ਨਹੀਂ, ਨਹੀਂ ਹੋਣੀ।
ਛੱਡ
ਅਠਾਰਾਂ ਦੀ
ਨਹੀਂ ਰਾਜੂ, ਇਹ ਨਹੀਂ ਹੋਣੀ, ਇਕੱਲੀ ਨਹੀਂ ਹੋਣੀ। ਫਾਇਦਾ ਕੀ ਹੈ ਕਿ ਨਹੀਂ? ਆਪਣੇ ਚਾਰ ਪੰਜ ਇਕੱਠੇ ਨੇ, ਤੈਨੂੰ ਵੀ ਚਾਰ, ਤੈਨੂੰ ਤਾਂ ਸਾਰੀ ਆਜ਼ਾਦ ਗੋਤ ਬਾਰੇ ਪਤਾ ਨਾ।
ਉਹ ਦੇ ਦੇ,
ਨਹੀਂ ਦੇਣ ਦੇ ਆਪਾਂ ਰਾਜੂ, ਦੇਣੇ ਵਾਲੀ ਨਹੀਂ ਹੈਗੀ ਨਾ, ਦੇਣ ਵਾਲੀ ਹੁੰਦੀ ਆਪਾਂ ਰੱਖਣੇ ਵਾਲੀ ਆ।
ਉਹ ਰੱਖਣੇ ਵਾਲੀ ਐ।
ਚਾਰ ਨੂੰ ਤਿੰਨ ਨੂੰ ਹੋਰ ਲੈ ਕੇ ਜਾਂਦੀ ਆ ਖਿੱਚ ਕੇ, ਉਹ ਉਹ ਤਿੰਨ ਚਾਰ ਨੂੰ ਹੋਰ ਲੈ ਜਾਂਦੀ ਆ ਖਿੱਚ ਕੇ, ਉਹੀ ਪੱਠਾ ਜੇਠੀ।
ਫਿਰ ਰੱਖ ਲੈ ਉਹਦੇ ਘਰੇ, ਮੈਂ ਕੀ ਕਹਿਣਾ। ਫਿਰ ਦੋਵਾਂ ਦਾ ਚਾਲੀ ਲੈ ਲੈ।
ਨਾ
ਭੈਣ ਚਦਾ ਵੀ ਪੁੱਛਿਆ ਵੀ ਨਹੀਂ। ਇੱਕ ਹੋਰ ਕੱਢ ਲਾਣਾ ਮੈਂ, ਮੈਂ ਕੱਢ ਕੇ ਦੇ ਦੂੰ ਇਮਾਨਦਾਰੀ ਤੇ।
ਨਾ ਨਾ
ਉਹ ਤਾਂ ਜਾਣਨਾ, ਉਹਨਾਂ ਨੂੰ ਪਤਾ ਨਹੀਂ। ਹੋ
ਨਹੀਂ, ਕੱਲੀ ਲੈ ਲਿਓ, ਕੱਲੀ ਲੈ ਲਓ, ਨਹੀਂ ਵੀ।
ਕੀ ਕਰਾਂ ਦੀ
ਛੱਡ ਫਿਰ ਬਾਬਾ ਜੀ,
ਮਨ ਨਹੀਂ ਮੰਨਦਾ।
ਮੈਂ
ਹੋਰ ਕਰਦੇ ਮਾੜਾ ਮੋਟਾ ਯਾਰ।
ਇਹ ਲਾ ਮਾੜਾ ਜਿਹਾ ਦੱਬ ਘੂੜ ਕੇ
ਓਏ ਲੈ ਦੱਬ ਘੂਰ ਕੇ ਨੂੰ ਕੀ ਐ, ਇਕੱਠਾ ਹੀ ਕਰ ਦਨੇ ਆ।
ਹਾਂ ਬੋਲਦੇ ਬੋਲਦੇ, ਹਾਂ ਰਾਜੂ ਬੋਲ। ਹਾਂ ਨਹੀਂ ਰਾਜੂ ਨਹੀਂ, ਨਹੀਂ ਨਹੀਂ
ਪੂਰੀ ਵੀਹ ਹਜ਼ਾਰ ਦੀ ਹੋ ਗਈ ਪੱਠ। ਓਏ ਚੱਕ, ਹਾਂ
ਬਾਬਾ ਰਹਿਣ ਦੇ,
ਨਾ, ਕੋਈ ਗੱਲ ਨਹੀਂ ਵੀਰੇ। ਚਲੋ ਪੱਚੀ ਹਜ਼ਾਰ ਦੀ ਪੱਠ ਫੜ ਕੇ ਲੈ ਜਾ, ਕਾਹਨੂੰ ਚੱਕਰਾਂ ਚ ਪੈਣਾ ਵਾਲੇ ਬਸ।
ਦੇ ਦੇ।
ਛੱਡ ਬਾਬਾ, ਕੋਈ ਪਾਣੀ ਚ ਡਾਂਗਾ ਮਾਰੇ ਦਾ ਕੋਈ ਹੋਰ ਫਿਰ ਕੋਈ ਪੁੱਟ ਮੁੱਟ ਕੇ ਤੈਨੂੰ ਗੱਲ ਦੱਸੀ ਹੋਰ ਤੂੰ
ਨਾ ਕੋਈ ਗੱਲ ਨਹੀਂ ਵੀਰੇ, ਨਾ ਨਾ ਉਹ ਕੋਈ ਫਾਇਦਾ ਨਹੀਂ ਵੀਰੇ।
ਬਸ।
ਮਾੜੀ ਜਿਹੀ ਗੱਲ ਮੰਨੇਗਾ ਮੇਰੀ? ਸਾਰੀ ਉਮਰ ਮੌਜਾਂ ਕਰੇਗਾ।
ਸਿਉਣਾ ਹੀ ਸਿਉਣਾ, ਨਿਰਾ ਹੀ ਸਿਉਣਾ ਵੀਰੇ।
ਜੇ ਗੱਬਣ ਲਿਕੜੀ ਨਿਰਾ ਸੋਨਾ, ਜੇ ਗੱਬਣ ਲਿਕੜੀ ਨਿਰੇ ਸੋਨਾ ਪੱਠ
ਹਾਂ ਹਾਂ
ਤੇ ਜੇ ਖਾਲੀ ਨਿਕਲੇ ਫਿਰ ਅਸੀਂ ਸੋਨੇ ਦਾ ਕੀ ਕਰਾਂਗੇ?
ਉਹਦੇ ਗਲ ਚ ਭਾਈ ਰੱਸਾ ਜੇ ਖਾਲੀ ਲਿਕੜੀ।
ਬਾਰਾਂ ਹਜ਼ਾਰ ਰੁਪਏ ਬੱਕਰੀ ਵੀਰੇ, ਪੈਸੇ ਵਾਪਸ ਦਵਾਂਗੇ, ਵੀਡੀਓ ਦੇ ਵਿੱਚ ਕਹਿੰਦੇ ਆ, ਜਿੰਨੇ ਲੈ ਕੇ ਜਾਏਗਾ, ਠੀਕ ਹੈ ਨਾ?
ਆਜ ਤੋਂ ਇਹ ਤੋਂ ਨਹੀਂ, ਇਹ ਵੀਡੀਓ ਅੱਜ ਦੀ ਤਰੀਕ, ਅੱਜ ਦਾ ਦਿਨ, ਅੱਜ ਦਾ ਸਾਲ ਪਾ ਲੈ।
ਹਾਂ ਹਾਂ ਵੀਰੇ, ਲੈ ਜਾ ਲੈ ਜਾ ਵੀਰੇ, ਲੈ ਜਾ ਲੈ ਜਾ ਲੈ ਜਾ ਯਾਰ।
ਮੈਂ ਵਿਚਾਲੇ ਨਹੀਂ ਆਉਂਦਾ ਪਰ ਕਿਉਂ ਵੀ ਮੈਂ ਤਾਂ ਹੁਣ ਵਿਚਾਲੋਂ ਉਹਨੂੰ ਹਟ ਗਿਆ।
ਉਹ ਬਾਈ ਯਾਰ ਕੋਈ ਗੱਲੇ ਨਹੀਂ ਹੈਗੀ ਯਾਰ, ਤੈਨੂੰ ਕਹਿਤਾ ਯਾਰ।
ਲਓ ਸੌਦਾ ਮੇਰੇ ਵੀ ਨਾ ਲਓ, ਮੈਂ ਗਰੀਬ ਆਦਮੀ ਕਿਉਂ ਜੁੱਤੀਆਂ ਖਾਊਂਗਾ?
ਚਲੋ ਸਾਡੇ ਰਹਿਣ ਦੇ ਬਾਬਾ, ਮੜੇ ਪਿੱਛੇ
ਜੇ ਤਾਂ ਦਿਲੇ ਨਹੀਂ ਮੰਨਦਾ ਤਾਂ ਤਾਂ ਗੱਲ ਹੈ ਉਹ ਨਹੀਂ।
ਹੂੰ
ਪੱਠ ਤੈਨੂੰ ਹੁਣ ਕੁੱਟਦਾ ਨਾ ਮਾੜੇ ਜਿਹੇ ਨਾਲ ਜੇ ਦਊਗਾ।
ਬਹੁਤ
ਦਿਲ ਮੰਨ ਗਿਆ, ਦਿਲ ਨੂੰ ਮਨਾ। ਔਤੀਆਂ ਨਪੁੱਤੀਆਂ ਨਾ ਖਰੀਦ, ਅਸਲਾ ਖਰੀਦ।
ਆ ਅਸਲਾ ਜਿਹੜੀ ਚੀਜ਼ ਆ ਬਾਈ, ਜਦ ਮਰਜ਼ੀ ਲਿਆ ਕੇ ਮੰਡੀ 'ਚ ਖੜਾ ਲਈ, ਰਿੱਕੇ ਫੜੂ।
ਅਸਲੇ ਨੂੰ ਕਦੇ ਚਲਾ ਲਈ, ਕਦੇ ਤੇਲ ਲਾ ਕੇ ਸਾਂਭ ਕੇ ਰੱਖਦੀ ਜਰ ਲੱਗਣ ਤੋਂ।
ਇਹਦਾ ਤੇਰਾਂ ਹਜ਼ਾਰ ਰੁਪਏ ਵੀਰੇ।
ਹੋ ਉਰੇ ਆ ਜਾ।
ਹਾਂਜੀ ਹਾਂ ਹਾਂ ਬੋਲ ਬੋਲ ਰਾਜੂ ਬੋਲ।
ਲੈ ਕਿੱਧਰੋਂ ਯਾਰ, ਹੁਣ ਤਾਂ ਮੈਨੂੰ ਇੰਨਾ ਨਸ਼ਾ ਹੈ।
ਉਹ ਰਾਜੂ ਗੱਲ ਪਤਾ ਕੀ ਆ, ਤੈਨੂੰ ਤਾਂ ਸਿਰ ਪਤਾ, ਠੀਕ ਆ। ਹੁਣ ਬਾਈਆਂ ਨੂੰ ਵੀ ਇਹਦਾ ਪਾਪਾ ਰੱਖਾ ਜੇ ਚੰਗੀ, ਉਹਨੇ ਵੀ ਪੱਟ ਵਧੀਆ ਬੜੀ ਆ ਵਿੱਚੋਂ, ਮਾੜੀ ਤਾਂ ਉਹਨਾਂ ਨੇ ਵੀ ਨਹੀਂ ਫੜੀ।
ਥੋੜਾ ਹੱਥ ਕਰ ਯਾਰ, ਇੱਕ ਵਾਰੀ ਬਾਜੀ ਲਾਉਂਗਾ, ਮੁੜ ਕੇ ਨਹੀਂ ਲਾਊਂ।
ਹਾਂ ਬੋਲਦੇ ਬੋਲਦੇ, ਹਾਂ ਬੋਲਦੇ ਬੋਲਦੇ।
ਸਹੀ ਦੱਸ ਦੇ ਕਿੰਨੇ ਦੀ ਆ।
ਬਸ ਸਹੀ ਪੱਚੀ ਹਜ਼ਾਰ ਦੀ ਲੈ ਜਾ ਹੁਣ ਤਾਂ ਮੈਂ ਤੋਂ ਲਵੇ
ਨਾ ਸਹੀ
ਮੇਰੀ ਗੱਲ ਸੁਣ ਬਾਬਾ ਜੀ, ਇੱਕ ਨਿਬੇੜ ਲਿਆ ਮੈਂ ਬਾਰੀ ਹਨਾ, ਬਾਰੀ ਬਾਰੀ ਨੋ ਯਾਰ,
ਲੱਗ,
ਸੱਟੇ ਜੇ ਨਾ ਲਾਈ,
ਕੀ ਹੈ?
ਇੱਕ ਹੀ ਨਿਬੇੜ ਲਈ
ਇੱਕ ਸੱਟ ਹੀ ਮਾਰੀ ਬਸ ਹੁਣ
ਇੱਕ
ਬਾਈ ਕਾ
ਲਾਸਟ।
ਸੱਟ ਮਾਰ ਦਿਆਂ,
ਬਾ
ਪਰ ਐ ਵੀ ਨਾ ਹੋਵੇ ਸੱਟ ਸਿੱਧੀ ਜਾ ਕੇ
ਇੱਕੋ ਹੀ ਦੱਸ ਦੇ,
ਬਾਹਰ
ਉੱਤੇ ਵੱਜੇ।
ਇੱਕੋ ਹੀ ਦੱਸ ਦੇ ਕੀ ਕਰਾਂ,
ਜਾਂਦਾ ਤੇ ਜਮਾ ਹੋਣਾ ਕਰਦੀ ਕਿ ਸਾਡਾ ਵੀ
ਬਸ ਤੈਨੂੰ ਕਹਿਤਾ ਮੈਂ, ਬਸ ਬਸ ਕਹਿਤਾ ਤੈਨੂੰ ਮੈਂ ਪੱਚੀ ਹਜ਼ਾਰ ਦੀ ਲੈ ਜਾ ਬਸ, ਸਾਰਾ ਕੁਛ ਆ।
ਦੱਸ ਦੇ। ਕਹਿਤਾ ਕੀ? ਨਾ ਪੱਚੀ ਦੀ ਨਾ ਕੱਚੀ ਦੀ, ਅੱਠ ਵੇਚਤੀ, ਛੱਡ ਦੇ ਸਾਰੀਆਂ ਗੱਲਾਂ।
ਹਾਂ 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 ਬੋਲਦੇ ਬੋਲਦੇ ਬੋਲਦੇ।
ਇਹ ਅੱਲਾ ਪੱਠ ਵੇਚਤੀ, ਅੱਧੋ ਅੱਧ ਕਰਤਾ ਸਾਢੇ ਬਾਈ ਦੀ। ਚੱਕ ਬਸ
ਨਹੀਂ ਰਾਜੂ ਮੇਰੀ ਗੱਲ ਸੁਣ ਯਾਰ, ਚੁੱਪ
ਬਸ ਇਹ ਸਾਡੇ ਬਾਈ ਦੀ ਹੁੰਦੀ ਹੈ, ਠੀਕ ਹੈ ਬਾਈ।
ਓਏ ਖੜ ਖੜ ਹਟ।
ਹਾਂ ਬਾਈ, ਫੜ ਲੈ ਹੁਣ।
ਜਾ ਲੈ ਜਾ ਯਾਰ, ਕੋਈ ਗੱਲ ਨਹੀਂ।
ਬੜਕ ਪੰਜਾਬੀ ਦੀ ਦੇਖ ਕੋਠੇ ਤੇ ਚੜ ਕੇ ਲੈ ਜਾ,
ਬਸ ਅਦਾਈ ਰੱਖ ਲਾ
ਹੋਰ ਪਾਉਣੀਆਂ ਹੋਰ ਪਾ ਲਾ ਭਾਈ, ਕੋਈ ਕਿ ਨਹੀਂ।
ਬੋਲ ਕੇ ਦਿਖਾਵੇ। ਇਹ ਕੋਕਾ ਪੀਸ ਹੈ, ਜਿਹਨੂੰ ਮਰਜ਼ੀ ਦਿਖਾ ਲਈ। ਗੱਬਣ ਤੇਰੀ ਕਿਸਮਤ ਦੀ, ਅਗਲੇ ਨੇ ਕਹਿਤਾ।
ਨਾ ਗੱਬਣਾ ਯਾਰ, ਗੱਬਣਾ ਵੀਰੇ, ਗੱਬਣਾ ਯਾਰ, ਤੈਨੂੰ ਕਹਿਤਾ ਸੀ ਯਾਰ।
ਕੱਪੜ ਦੇ ਜ਼ਿੰਮੇਵਾਰੀ ਹੋਵੇ ਨਾ ਬਾਬਾ।
ਨਾ ਨਾ ਗੱਬਣਾ ਵੀਰੇ, ਗੱਬਣਾ ਯਾਰ, ਐਡੀ ਪਾਠਾ ਯਾਰ ਗੱਬਣ ਨਹੀਂ, ਤੈਨੂੰ ਵੀ ਪਤਾ ਯਾਰ।
ਓ ਯਾਰ ਤੈਨੂੰ ਦਿਸੀ ਨਹੀਂ ਜਾਂਦੀ, ਪਰ
ਆ ਦੂਜੀਆਂ ਪਿੱਛੇ ਜਦ ਨਾਲ ਦੀ
ਐ ਮਹੀਨੇ ਦੀ ਆਪਣੀ ਗੱਲ ਬਾਈ,
ਮੈਂ ਗਰੰਟੀ ਦਿੰਦਾ ਨਹੀਂ।
ਹੈ ਢਾਈ ਯਾਰ
ਕਿੰਨੇ ਦੀ ਹੈ ਵੀਰੇ?
ਮੈਨੂੰ ਪਤਾ ਸਾਰਾ ਹੈ, ਇਹਦਾ ਵੀ ਗੱਬਣ ਹੈ, ਇਹ ਉਹ ਵੀ ਕਲਾਕਾਰ ਹੈ, ਮਾਲਕ ਦੀ ਹੈ, ਪਰ ਪਤਾ ਉਹਨੂੰ ਵੀ ਨਹੀਂ।
ਪਾਉਣੇ, ਢਾਈ ਵੀ ਦੋ ਨਹੀਂ ਦੋ ਤੇਰੇ ਢਾਈ ਦੇ ਲਵੇ ਲਾਉਣੇ ਆ ਯਾਰ।
ਦੋ ਦੰਦ ਪੱਠ ਹੈ, ਸਿਰਾ ਹੈ ਜਮਾ,
ਪਤਾ ਮਹੀਨੇ ਦੀ ਆਪਣਾ ਜਾਂਦਾ
ਹਾਂ
ਕੋਕਾ ਪੀਸ ਲੈਤੀ ਇੰਨੀਆਂ ਹੀ ਦਾ ਸੱਠ ਸੱਠ ਹਜ਼ਾਰ ਮੰਗਦੇ ਨੇ ਲੋਕ।
ਮੰਗਦੇ ਨੇ ਵੀਰੇ ਪਿੰਡ ਆਮ ਜਾ ਕੇ ਮਾਲ ਚ ਜਾ ਕੇ ਫੜ ਲਈ
ਹਾਂ, ਉਹ ਤਾਂ ਅੱਜ ਉਹਦਾ ਖਰਚਾ ਪਾਣੀ ਨਹੀਂ ਬਣਿਆ, ਉਹ ਪਟਿਆਲੇ ਦੇ ਪਹਿਲੇ ਪਾਸਿਓਂ ਆਇਆ ਵੀ ਚਲ ਉਹਦਾ ਵਿਚਾਰੇ ਦੇ ਪੂਰੇ ਸੂਰੇ ਹੋ ਜਾਣਗੇ।
ਆ ਵੀ ਚੱਲ ਕੋਈ ਗੱਲ ਨਹੀਂ, ਗਲਤ ਆ ਏ। ਹੁਣ ਆਹ ਲੈ ਲੈ ਰੱਖੀ, ਇੱਧਰ ਦੇਖ, ਆ ਦੇਖੀ ਖੀਰੀਆਂ ਪੱਠਾ ਦੇਖ ਜੇ ਤੈਨੇ ਰਾਜੂ, ਓ ਰਾਜੂ ਆ ਖੀਰੀਆਂ ਪੱਠਾ ਨੇ ਦਿਖਾ ਦੇਖੀ ਲੋਈਆਂ ਕੀ ਅੰਤਾ ਪੱਠਾਂ ਦਾ, ਇਹ ਪਾਲਣੇ ਵਾਲਾ ਹੋਵੇ ਬਾਈ ਕੋਈ।
ਵਪਾਰੀ ਐ ਸੋਚਦਾ ਵੀ ਮੇਰੇ ਨਵੇਂ ਪੁਰਾਣੇ ਹੋ ਜਾਣ। ਤੇਰੇ ਵਰਗੇ ਤੋਂ ਚਾਰ ਲੱਖ ਚੱਕ ਕੇ ਅਸੀਂ ਵਪਾਰ ਛੇੜ ਦਨੇ ਆ। ਕੀ ਇਹਦਾ ਅੰਤ ਹੈ ਬੋਲ?
ਹਾਂ ਠੀਕ
ਲੈ ਆ ਜੋੜੀ ਹੋਆ ਦੇਖ,
ਮੈਂ ਕਹਿੰਦਾ ਜੋੜੀ ਦਾ ਇਹਦਾ ਵੀ ਪੱਟ ਪਾਲਾ
ਦੇਖ,
ਹੈ
ਲੋਈਆਂ ਹੀ ਲੋਈਆਂ।
ਇਹ ਇੱਕ ਵੀਡੀਓ ਹੋਰ ਬਣਾਵਾਂ।
ਹੈ।
ਅਗਲੀ ਮੰਡੀ ਤੇ ਫੇਰ ਬਣਾਵਾਂਗੇ ਆਪਾਂ।
ਅਗਲੀ ਤੇ ਪਤਾ ਕਿਹੜੇ ਬਾਜ਼ਾਰ ਜਾਣਗੀਆਂ।
ਹਾਂ ਆ ਗੱਠ ਦੇ ਗੱਠ ਨੂੰ
ਇਹਨਾਂ ਦਾ ਕੀ ਮੰਗਣਾ ਜੋੜੀ ਦਾ?
ਹਮ, ਜੋੜੀ ਦਾ ਛੱਤੀ ਹਜ਼ਾਰ ਰੁਪਏ ਮੰਗਦੇ।
ਹੈਂ?
ਛੱਤੀ ਹਜ਼ਾਰ ਜੀ ਜੋੜੀ ਦਾ।
ਜੋੜੀ ਦਾ। ਡਾਕਟਰ ਕਿੱਥੇ ਆ? ਡਾਕਟਰ ਨੂੰ ਬੁਲਾ, ਡਾਕਟਰ ਨੂੰ ਦਵਾ ਦੇਣਾ ਸੀ।
ਡਾਕਟਰ ਤੈਨੂੰ ਲੈਂਦਾ ਇਹ ਇੱਕ ਇਹ ਇੱਕ ਇਹ ਇੱਕ ਇਹ। ਹਾਂ ਡੱਬੀ।
ਬੁਲਾ ਡਾਕਟਰ ਨੂੰ, ਮੈਂ ਪੱਟਾਂ ਪਾਲਾ ਡਾਕਟਰ ਦਾ। ਬਾਈ ਪੈਸੇ ਤਾਂ ਦਿਓ।
ਕੋਈ ਨਾ ਦੇ ਦੇਣਗੇ, ਦੇ ਦੇਣਗੇ। ਕੋਈ ਨਾ ਉਰੀ ਨੇ, ਕੋਈ ਨਾ ਕੋਈ ਨਾ ਕੋਈ ਨਾ।